ਨਰੇਗਾ ਵਾਲੇ ਵੀ ਮੁਲਾਜ਼ਮ ਹੈ, ਇਹ ਸਰਕਾਰੀ ਨੌਕਰੀ ਹੈ, ਭਾਵੇਂ 100 ਦਿਨ ਦੀ ਹੈ। ਅਸੀਂ ਲੜਦੇ ਹਾਂ ਕਿ ਵਧੇ, ਜਿਹੜਾ ਵੀ ਇਹਦੇ ਚ ਅੜਿੱਕਾ ਬਣੇ, ਉਹਦੇ ਖਿਲਾਫ ਲੜਨਾ ਪਏਗਾ। ਸੋ ਮੈਂ ਚਾਰ ਗੱਲਾਂ ਤੁਹਾਨੂੰ ਸਮਝਾਈਆਂ। ਇੱਕ, ਅਰਜ਼ੀ ਭਰਨ ਦਾ ਕੰਮ ਜਾਰੀ ਰੱਖੋ, ਅਰਜ਼ੀ ਦੀ ਰਸੀਦ ਲੈਣਾ ਨਾ ਭੁੱਲੋ। ਜਿੱਦਾਂ ਰਸੀਦ ਦਾ ਕੰਮ ਆ ਗਿਆ, ਉਦੋਂ ਉਹਨਾਂ ਨੂੰ ਕਹੋ ਕੰਮ ਦਿਓ, ਜਾਂ ਅਗਲੀ ਅਰਜ਼ੀ ਭਰ ਕੇ ਕਹੋ ਭੱਤਾ ਦਿਓ। ਜੇ ਇੱਕ ਦਿਨ, 7 ਦਿਨ ਭੱਤਾ ਲੇਟ ਹੋ ਜਾਏ ਤੇ ਭੱਤੇ ਮੁਆਵਜ਼ੇ ਵਾਲੀ ਕਿਤਾਬ 'ਚ ਲਿਖਿਆ, 3000 ਰੁਪਈਆ ਜੁਰਮਾਨਾ ਹੋ ਸਕਦਾ ਇਹਨਾਂ ਨੂੰ ਕਿ ਇਹਨੂੰ ਭੱਤਾ ਦੱਸੋ ਕਿਉਂ ਨਹੀਂ ਦਿੱਤਾ। ਪਰ ਜੇ ਆਪਾਂ ਲੜਾਂਗੇ ਨਹੀਂ ਤੇ ਭੱਤਾ ਕੌਣ ਦੇਊਗਾ? ਗਰੰਟੀ ਕੌਣ ਹਾਸਲ ਕਰੂਗਾ? ਸਾਡਾ ਮਜ਼ਾਕ ਉਡਾਉਣ ਵਾਲੇ ਆ, ਸਾਨੂੰ ਹੱਕ ਦਿਵਾਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ, ਓ ਭਰਾਵੋ, ਸਿੱਖ ਜਾਓ, ਇਹ ਕਾਨੂੰਨ ਖੋਹਣਾ ਚਾਹੁੰਦੇ ਆ। ਲੰਬੀ ਹੋ ਗਈ ਗੱਲਬਾਤ। ਮੈਂ ਇਹ ਕਹਿਣਾ ਚਾਹੂੰਗਾ, ਜਿਹੜੇ ਮੇਟ ਹੈ ਉਹ ਸਿੱਖਣ, ਮੇਟ ਆਪਦੇ ਪੈਦਾ ਕਰੋ। 10 ਜਮਾਤਾਂ ਪੜ੍ਹੇ ਮੁੰਡੇ, 8 ਜਮਾਤਾਂ ਪੜ੍ਹੀ ਕੁੜੀ ਮੇਟ ਬਣ ਸਕਦੀ ਹੈ। ਉਹਨਾਂ ਨੂੰ ਬਣਾਓ, ਟ੍ਰੇਨਿੰਗ ਦਿਓ, ਤੁਹਾਡੇ ਹੱਕਾਂ ਦੀ ਰਾਖੀ ਕਰਨ, ਉਹਨਾਂ ਨਾਲ ਨਹੀਂ। ਹੁਣ ਮੈਂ ਇੱਕ ਦੂਜੇ ਪਹਿਲੂ ਤੇ ਗੱਲ ਕਰਨੀ ਹੈ। ਪਹਿਲਾਂ ਆਹ ਗੱਲ ਦੋ ਸਮਝ ਲਓ, ਸਾਡੀ ਢੇਰੀ ਸਾਡੇ ਲਈ ਵਰਤੀ ਜਾਏ, ਸਾਡੀ ਢੇਰੀ ਚੋਂ ਆਹ ਕਾਰਡ ਨਹੀਂ, ਦੂਜੇ ਪਾਸਿਓਂ ਆਹ ਕਾਰਡ ਛਾਪ ਕੇ ਦਿੱਤੇ ਜਾਣ, ਸਾਨੂੰ ਫਾਰਮ ਛਾਪ ਕੇ ਦਿੱਤੇ ਜਾਣ, ਸਾਨੂੰ ਕੰਮ ਦਿੱਤਾ ਜਾਏ ਔਰ ਸਾਡੇ ਮੇਟਾਂ ਦੀ ਤਨਖਾਹ ਜਿਹੜੀ ਉਹ 450 ਰੁਪਈਆ ਪਾਈ ਜਾਏ। ਇਹਦੇ ਲਈ ਆਪਾਂ ਮੈਦਾਨ ਮੱਲਿਆ, ਜਿੱਤਾਂਗੇ।